असलम उम्मीद कर रही हूँ तुम सारे खैरियत नाल आज की कथा केीवन मुकद पुरश के बारे जा इस्लामी जगत ते जीवन मुकद पुरश मंसूर जिन्हों का पूरा जीवन रब की याद गुजरिया उन्होंने रोम रोम बसता सखर उन्होंने को ऐसा की बोल बोलिया गया कि वक्त दे बादशाह ने उन्होंने सूली देते चढ़ाता इस द बारे असि अच्छी कथा के बहुत व्या कथा हैगी है एक कथा सुन के ਨੂੰ ਪਤਾ ਲੱਗੇਗਾ ਕਿ ਜਿਹੜੇ ਹੱਕ ਸੱਚ ਬਿਆਨ ਕਰਦੇ ਆ ਜਿਹੜੇ ਰੱਬ ਦੀ ਯਾਦ ਚ ਲੀਨ ਰਹਿੰਦੇ ਆ ਜਿਨ੍ਹਾਂ ਦੇ ਰੋਮ ਰੋਮ ਵਿੱਚ ਰੱਬ ਵੱਸਦਾ ਹੈ ਤੇ ਜਦੋਂ ਉਹ ਰੱਬੀ ਜ਼ੁਬਾਨ ਬੋਲਦੇ ਆ ਤੇ ਕਿਸ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਆ ਉਹਨਾਂ ਨੂੰ ਇਸੇ ਜੀਵਨ ਤੋਂ ਵੀ ਹੱਥ ਧੋਣਾ ਪੈਂਦਾ ਹੈ ਲੇਕਿਨ ਉਹ ਪਿੱਛੇ ਨਹੀਂ ਹਟਦੇ ਉਹ ਰੱਬੀ ਜ਼ੁਬਾਨ ਬੋਲਦੇ ਹੈਗੇ ਸੋ ਚਲ ਕੇ ਕਥਾ ਸੁਣਨੇ ਆ ਫਿਰ ਕਰਨੇ ਆ ਉਸ ਤੇ ਵਿਚਾਰ ਐਸੇ ਪੁਰਸ਼ ਨੂੰ ਕਹਿੰਨ ਜੀਵਨ ਮੁਕਤ ਪਰੇਂਦੇ ਇਸ ਤਨ ਦੇ ਚਨੇ ਤਨ ਤੋਂ ਨਿਰਲੇ ਭਾਈ ਮਨੀ ਸਿੰਘ ਐਸੇ ਹੀ ਸਨ ਭਾਈ ਮਤੀ ਦਾਸ ਐਸੇ ਹੀ ਸਨ ਭਾਈ ਤਾਰੂ ਜੀ ਐਸੇ ਹੀ ਸਨ ਇਸਲਾਮੀ ਦੁਨੀਆ ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ ਜੁਨੈਦ ਦਾ ਚੇਲਾ ਸੀ ਜੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ ਜਪ ਕਰਿਆ ਕਰ ਅੱਲਾਹ ਦਾ ਜਪ ਕਰਦਾ ਸੀ ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਖੂਕ ਨਿਕਲੀ ਅਨਲਹਕ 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 ਕਿਦਰੇ ਧਨ ਦੋਨੇ ਨਾਲ ਟਕਰਾ ਗਈ ਨਾ ਖੁੱਲ ਗਈ ਰੱਬਉਲ ਮਜੀਦ ਹਾਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲਹਕ ਮੈਂ ਹੱਕ ਹੋ ਗਿਆ ਮੈਂ ਸੱਚ ਹੋ ਗਿਆ ਜ਼ੁਨੈਦ ਕਹਿੰਦਾ ਐ ਮੇਰੇ ਬੱਚੇ ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ ਇਹ ਕਾਫਰ ਨਹੀਂ ਬੋਲਣਾ ਤਾਂ मंसूर ਕਹਿਣ ਲੱਗਾ ਆਛਾ ਮੇਰੇ ਮੁਰਸ਼ਦ ਮੈਂ ਨਹੀਂ ਕਮ ਨਹੀਂ ਕਹਾਂਗਾ ਪਤਾ ਜ਼ੁਨੈਦ ਨੇ ਕੀ ਆਖਿਆ ਨਹੀਂ ਇੰਜ ਨਹੀਂ ਕੋਈ ਪਤਾ ਨਹੀਂ ਤੂੰ ਮਸਤ ਫਕੀਰ ਹੈਂ ਤੋ ਖੁਦਾ ਦੀ ਕਸਮ ਚੁੱਕ ਕਿ ਨਹੀਂ ਕਹੇਗਾ ਹੁਣ ਜਦ ਮੁਰਸ਼ਿਦ ਆਗੇ ਦੇ ਵਿਚਾਰਾ ਕੀ ਕਰੇ ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹੱਕ ਨਹੀਂ ਕਹਾਂਗਾ ਨਹੀਂ ਕਹਾਂਗਾ ਸ਼ਾਮ ਦੇ ਸਮੇਂ ਕਹਰਾਵੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ ਜਿਹਨੂੰ ਬ੍ਰਹਮ ਭੋਜ ਕਹਿੰਦੇ ਨੇ ਅਸੀਂ ਲੰਗਰ ਕਹਿੰਦੇ ਆ ਉਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ। ਗਿਰੇ ਚੋਟੀ ਦੇ ਨਾਮ ਵਰ ਫਕੀਰ ਸਨ ਮਿਸਰ ਵਿੱਚ ਖਾਸ ਕਰਕੇ ਕਾਹਰਾ ਦੇ। ਤੋਂ ਜ਼ੁਨੈਦ ਨੂੰ ਵੀ ਤੇ ਸੱਦਾ ਪੱਤਰ ਆਇਆ ਸੀ। ਤੇ ਸੱਦੇ ਪੱਤਰ ਵਿੱਚ ਇਹ ਸੀ ਹਰ ਇੱਕ ਫਕੀਰ ਆਪਣੇ ਨਾਲ ਇੱਕ ਦੌਪਸ਼ਿਸ਼ ਲੈ ਆ ਸਕਦਾ ਹੈ। ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਇਕਦਮ ਖਿਆਲ ਆਇਆ ਮਨਸੂਰ ਬੈਠੇ ਚੱਲ ਤੂੰ ਮੇਰੇ ਨਾਲ ਅਜੇ ਤੂੰ ਰੋਟੀ ਨਹੀਂ ਖਾਧੀ ਚੱਲ ਮੇਰੇ ਨਾਲ ਬਾਦਸ਼ਾਹ ਦੇ ਘਰ ਦਾਵਤ ਹੈ ਉਹਨੇ ਸਾਰੇ ਫਕੀਰਾਂ ਨੂੰ ਬੁਲਾਇਆ ਚੱਲੀਏ ਪਰ ਮੁਰਸ਼ਿਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ ਪਹੁੰਚ ਗਏ ਬਾਦਸ਼ਾਹ ਦੇ ਮਹਿਲ ਜਿਵੇਂ ਇਸਲਾਮੀ ਢੰਗ ਹੁੰਦਾ ਹੈ ਦਸਤਰਖਾਨ ਵਿਛਾਇਆ ਹੋਇਆ ਸੀ ਗੋਲ ਦਾਇਰੇ 'ਚ ਫਕੀਰ ਬੈਠੇ ਨੇ ਕੋਈ 50 60 ਦੇਖੀ ਅੱਗੋ ਭਾਂਡੇ ਰੱਖੇ ਜਾ ਰਹੇ ਨੇ ਵਿੱਚ ਕਾਹਰ ਬਾਦਸ਼ਾਹ ਵੀ ਬੈਠਾ ਹੈ ਇਤਨੇ ਸਾਰੇ ਅਨਭਵੀ ਫਕੀਰ ਹੋਣ ਤੇ ਗੱਲਾਂ ਤੇ ਖੁਦਾ ਦੀਆਂ ਚੱਲਣ ਗਿਆ ਰੱਬ ਦੀਆਂ ਗੱਲਾਂ ਚੱਲ ਪਈਆਂ ਜਦ ਜ਼ੁਨੈਦ ਦੀ ਵਾਰੀ ਆਈ ਉਹ ਜ਼ੁਨੈਦ ਸਿਰਫ ਉਪਰੋਂ ਉਪਰੋਂ ਗੱਲ ਨਹੀਂ ਕਰਦਾ ਸੀ ਗਹਿਰਾਈ ਤੋਂ ਜਿੰਨੀ ਗਹਿਰਾਈ ਤੋਂ ਉਹਨਾਂ نکلਦੀ ਸੀ ਉਤਨੀ ਗਹਿਰੀ ਉਸ ਦੀ ਸ਼ਰਧਾ ਸੀ ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ ਉਤਨੇ ਗਹਿਰੇ ਉਸਦੀ ਅਕੀਦਤ ਸੀ ਦੋ ਚਾਰ ਲਫ਼ਜ਼ ਇਹ ਜੇ ਖੁਦਾ ਬਾਰੇ ਬੋਲੇ ਹੈ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਰ ਅਨਰ ਬਾਦਸ਼ਾਹ ਨੂੰ ਕ੍ਰੋਧ ਆ ਗਿਆ ਗੁੱਸਾ ਚੜ ਗਿਆ ਹੈ ਤੇ ਕਾਫਰ ਨਾਲ ਰੱਖਿਆ ਤੂੰ ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ ਮੇਰਾ ਸਾਰਾ ਸਵਾਬ ਖਰਾਬ ਕਰ ਦਿੱਤਾ ਸਵਾਬ ਬਾਪ ਮੈਂ ਪੁੰਨ ਦਾ ਕੰਮ ਕੀਤਾ ਸੀ ਤੂੰ ਸਾਰਾ ਪਾਪ ਦੇ ਚ ਬਦਲ ਦਿੱਤਾ ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਸਾਰਿਆਂ ਨੂੰ ਬਸਤਰ ਦੇਨੇ ਸੰ ਧਨ ਦੇਣਾ ਸੀ ਮੈਂ ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ ਤੈਨੂੰ ਅਸੀਂ ਸਜ਼ਾ ਦੇਾਂਗੇ 16 ਦਿਨ ਉਸਤੇ ਮੁਕੱਦਮਾ ਚਲਿਆ ਕਾਜ਼ੀਆਂ ਨੇ ਫਤਵਾ ਲਾਇਆ ਤੈਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ ਕਸੂਰ ਕੀ ਅਨਲਕ ਅਨਲਕ ਉਹਦੇ ਕੰਠ ਤੋਂ ਨਿਕਲੇ ਅਨਲਕ ਸੋਲੀ ਤੇ ਚੜਨਾ ਚਰਖੀਆਂ ਤੇ ਚੜਨਾ ਜ਼ਿੰਦਾ ਜਲਾਣਾ ਤਪੀ ਤਵੀ ਤੇ ਬਿਠਾਣਾ ਉਬਲਦੀ ਦੇਗ ਦੇ ਚ ਬਿਠਾਣਾ ਇਸ ਤਰ੍ਹਾਂ ਦੀਆਂ ਭਿਆਨਕ ਸਜ਼ਾਵਾਂ ਉੱਥੋਂ ਇੱਥੇ ਆਈਆਂ ਇਹ ਵੀ ਮੈਜ ਕਰਦੇ ਆ ਵਿਚਾਰੇ ਨੂੰ ਪਕੜ ਲਿਆ 16 ਦਿਨ ਮੁਕਦਮਾ ਚੱਲਿਆ ਕਈਆਂ ਦੀ ਗਵਾਹੀਆਂ ਲਈਆਂ ਗਏ ਨੇ ਕਿੱਥੇ ਕਿੱਥੇ ਆ ਗਿਆ ਸਾਰਿਆਂ ਨੇ ਦਾ ਇੱਥੇ ਕਹਿੰਦਾ ਹੀ ਰਹਿੰਦਾ ਹਾਨੂੰ ਲੋਕ ਨਦਿਸ ਦੀ ਮौजਾਂ ਦੀ ਕਹਿ ਦਿੰਦਾ ਹਾਨੂੰ ਲੋਕ ਅੱਜ 16ਵਾਂ ਦਿਨ ਸੀ ਭਰੇ ਮੈਦਾਨ ਦੇ ਚ ਪੈਨੋ ਸੂਲੀ ਤੇ ਚੜਨ ਵਾਸਤੇ ਲੈ ਜਾ ਰਹੇ ਤਮਾਸ਼ੀਬੀਨ ਆਏ ਨੇ ਦੁਨੀਆ ਆਈ ਹੈ ਕਿਉਂਕਿ ਕਾਫਰ ਸਮਝਦਿਆਂ ਤੋਂ ਅੰਦਰ ਗਿਰਣਾ ਹੈ ਲੋਕਾਂ ਦੇ ਕਿਰਨਾ ਜੁਨੈਦ ਵੀ ਆਇਆ ਜਿਹੜਾ ਉਸ ਦਾ ਮੁਰਸ਼ਿਦ ਸੀ ਜਿਸ ਨੇ ਸਭ ਦੱਸਿਆ ਸੀ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਸਿਰਫ ਸਰੀਰਕ ਤੌਰ ਤੇ ਨਹੀਂ ਧਾਰਮਿਕ ਤੌਰ ਤੇ ਵੀ ਵੱਡਾ ਕੇ ਦਾਸ ਜਦ ਕਰਦਿਆਂ ਕਰਦਿਆਂ ਉਹ ਆਖੀਰ ਦੀ ਅਵਸਥਾ ਤੇ ਪਹੁੰਚਿਆ ਸੀ ਜੁਨੈਦ ਕੋਲ ਪਹੁੰਚਿਆ ਮਨਸੂਰ ਨੂੰ ਸੰਬੋਧਨ ਕਰਦਿਆਂ ਉਸਨੇ ਬੜੇ ਕੀਮਤੀ ਬੋਲ ਕਹੇ ਐ ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ ਮੈਨੂੰ ਐਸਾ ਮਹਿਸੂਸ ਹੋਇਆ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਅਨੰਦ ਨੂੰ ਅਨੰਦ ਬਹੁਤ ਵੱਡੀ ਭੀੜ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਕਦੀ ਵੀ ਸੂਤਰ ਹੈ ਕਿ ਛੋਟਾ ਜਿਹਾ ਦਮ ਪਰਦਾ ਸੋਹੜਾ आनंद चचेरा विरासी उम्र ਦੇ ਚ ਵੱਡਾ ਸੀ ਚੇਲਾ ਬਣ ਗਿਆ ਸੀ। ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ। ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ। ਕਦੀ ਵੀ। ਜ਼ੁਨੈਦ ਕਹਿੰਦਾ ਇਤਨੀ ਵੱਡੀ ਭੀੜ ਦੇ ਵਿੱਚ ਪਾਗਲਾਂ ਦੀ ਭੀੜ ਦੇ ਵਿੱਚ ਕਿਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਹੈ ਜਿਵੇਂ ਪਾਗਲ ਬੰਦ ਗੁਨਾਹਗਾਰਾਂ ਦੀ ਭੀੜ ਦੇ ਵਿੱਚ ਇਤਨਾ ਸਵਾਭ ਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ ਇੱਕ ਗੁਨਾਹ ਹੈ ਕਿ ਜ਼ੁਨੈਦ ਕਹਿੰਦੇ ਹੈ ਭੀੜ ਪਾਗਲਾਂ ਦੀ ਹੈ ਸਿਆਣਾ ਤੋਂ ਇੱਕ ਹੈ ਭੀੜ ਗੁਨਾਹਗਾਰਾਂ ਦੀ ਹੈ ਉਨੇਦ ਤੋਂ ਇੱਕ ਹੈ ਮੈਂ ਨਹੀਂ ਬਚਾ ਸਕਦਾ ਮੈਂ ਨਹੀਂ छुड़ा ਸਕਦਾ ਮੈਨੂੰ ਦੁੱਖ ਹੈ ਬਹੁਤ ਦੁੱਖ ਹੈ ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ ਇੱਕ ਗਿਲਾ ਕਰਨ ਲਈ ਮਨਸੂਰ ਕਹਿੰਦਾ ਮੇਰੇ ਮੁਰਸ਼ਦ ਕੀ ਗਿਲਾ ਹੈ ਮੇਰੇ ਕੋਲ ਕੋਈ ਨਹੀਂ ਕਰਤੀ ਹੋਈ ਤੁਹਾਨੂੰ ਕੀ ਗਿਲਾ ਹੈ ਜੁਨੇਦ ਕਹਿੰਦਾ ਗਿਲਾ ਇਹ ਹੈ ਤੂੰ ਖੁਦਾ ਦੀ ਕਸਮ ਚੁੱਕੀ ਸੀ ਕਸਮੇ ਖੁਦਾ ਅਨਲ ਹੱਕ ਨਹੀਂ ਕਵਾਂਗੇ ਪਰ ਤੂੰ ਆਖੇ ਮੇਰੇ ਸਾਹਮਣੇ ਆਖੇ ਬੜੀ ਮਹਿਲ ਦੇ ਚ ਆਖੇ ਤੂੰ ਖੁਦਾ ਦੀ ਕਸਮ ਤੋੜੀ ਏ ਕਮਕੀਤ ਏ ਕਮਕੀਤ ਬਸ ਮੈਂ ਇਹ ਗਿਲਾ ਕਰਨਾ ਤੂੰ ਪੁਨੀਤ ਹੈ ਤੂੰ ਮਹਾਨ ਹੈ ਤੂੰ ਬਹੁਤ ਵੱਡਾ ਸਿਆਣਾ ਹੈ ਦਾਨਸ਼ਮੰਦ ਹੈ ਪਰ ਇੱਕ ਗਲਤੀ ਇਹ ਪਹਾੜ ਜੈਸੀ ਤੇਰੇ ਕੋਲ ਹੋ ਗਈ ਤੋ ਖੁਦਾ ਦੀ ਕਸਮ ਚੁੱਕੀ ਹੈ ਤੇ ਫਿਰ ਅਨਲ ਹਕ ਆਖੇ ਹੁਣ ਪਤਾ ਮਨਸੂਰ ਕੀ ਕਹਿੰਦਾ ਮੇਰੇ ਮੁਰਸ਼ਿਦ ਮੈਂ ਅਨਲ ਹਕ ਨਹੀਂ ਆਖੇ ਨਹੀਂ ਆਖੇ ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ ਤੇ ਜੇ ਖੁਦਾ ਹੀ ਅਨਲ ਹਕ ਆਖਣ ਲੱਗ ਪਵੇ ਤੇ ਵਿਚਾਰਾ ਮਨਸੂਰ ਕੀ ਕਰੇਗਾ ਮੈਂ ਨਹੀਂ ਆਖੇ ਮਨਿੰਦਰ ਕੰਨਨ ਸੁਨੇਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਨਹੀਂ ਆਖਿਆ ਵਾਕਈ ਖੁਦਾ ਤੇਰੇ ਅੰਦਰ ਹੋਵੇ ਤੂੰ ਨਹੀਂ ਜਲਾਦ ਨੇ ਭਾਈ ਮਨਿੰਦਰ ਸਿੰਘ ਦੇ ਪੈਰ ਕੱਟ ਦਿੱਤੇ ਨੇ ਹੱਥ ਕੱਟ ਦਿੱਤੇ ਨੇ ਗਰਦਨ ਦੀ ਵਾਰੀ ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁੰਮ ਦੇ ਚ ਕਰ ਰਹੇ ਸਨ ਮਸਤੀ ਦੇ ਚ ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸ਼ਲੋਕ ਰਹਿੰਦਾ ਸੀ ਭਾਈ ਸਾਹਿਬ ਬੋਲ ਪਏ ਥੋੜੀ देर ਰੁਕ ਜਾ ਮੈਂ ਮੇਰਾ ਪਾਠ ਪੂਰਾ ਹੋਣ ਲੈ ਮਕਮਲ ਹੋਣ ਲੈ ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤਾਂ ਮੈਂ ਉਹ ਪਾਠ ਨਹੀਂ ਕਰ ਸਕਾਂਗਾ ਤੂੰ ਗਰਦਨ ਕਟਣੀ ਹੈ ਕੱਟ ਪਰ ਥੋੜਾ ਜਿਆ ਰੁਕ ਜਾ ਜਲਾਦ ਕਹਿੰਦਾ ਹੈ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ ਮੈਂ ਨਹੀਂ ਰੁਕ ਸਕਦਾ ਵਾਰ ਕੀਤਾ ਗਰਦਨ ਧੜ ਤੋਂ ਅਲੱਗ ਕਰ ਦਿੱਤੀ ਕਵੀ ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ ਰੋਮ ਰੋਮ ਵਿੱਚ ਉੱਚੀ ਧੁਨ ਸੂਰ ਜੋ ਹੈ ਸੂਰਜ ਪ੍ਰਕਾਸ਼ ਦੇ ਲਿਖਦੇ ਨੇ ਜਬ ਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਚ ਨਿਕਲ ਰਹੀ ਸੀ ਜਦ ਪਾਠ ਦਾ ਭੋਗ ਪਿਆ ਆਖਰੀ ਪ੍ਰਾਣ ਤਾਂ ਗਿਆ ਰੋਮ ਰੋਮ ਜੇ ਰਸਨਾ ਬਾਓ ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਵਿੱਚ ਵੀ ਹੈ ਇਸ ਦਾ ਤਜਰਬਾ ਅਮਰੀਕਾ ਨੇ ਕੀਤਾ ਹੈ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜਿਆ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾ ਕਰਦਾ ਹੈ ਉਹਨੂੰ ਟ੍ਰੇਨਿੰਗ ਦੇਂਦੇ ਪੈਨੇ ਸਮੁੰਦਰ ਵਿੱਚ ਉਹ ਗੜਸ ਲਾਏਗਾ ਬਹੁਤ ਕੁਝ ਦੱਸਿਆ ਕਰੇਗਾ ਮੈਂ ਤਾਂ ਪੇਪਰਾਂ 'ਚ ਪੜ੍ਹ ਕੇ 당 ਰਹਿ ਗਿਆ ਇੱਕ ਜਾਨਵਰ ਹੈ ਸੂਰ ਵੀ ਸ਼ਕਲ ਦਾ ਥੋੜਾ ਜਿਹਾ ਲੇਕਿਨ ਮਨੁੱਖ ਦੀ ਨਕਲ ਕਰਦਾ ਹੈ ਰੱਬ ਦੇ ਨੇ ਉਹਨੂੰ ਪਕੜਿਆ ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਉਸ ਦੀ ਬੋਲਣ ਦੀ ਆਦਤ ਬੜੀ ਹੈ ਯਾਨੀ ਆਵਾਜ਼ ਕੱਢਣ ਦੀ ਖੜਾ ਖੜਾ ਇੱਕ ਮਿੰਟ ਬਾਅਦ ਆਵਾਜ਼ ਕੱਢੇਗਾ ਉੱਚੀ ਆਵਾਜ਼ ਕੱਢੇਗਾ ਉਹਨਾਂ ਨੇ ਤਜਰਬਾ ਕੀਤਾ ਇਹਦਾ ਮੂੰਹ ਬੰਦ ਕਰਦੇ ਆਂ ਦੇਖਦੇ ਆਂ ਦੇ ਅੰਦਰ ਬੋਲਣ ਦਾ ਤੇ ਕੂਕ ਕਰਨ ਦਾ ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ ਤੇ ਤੜਪਦਾ ਹੈ ਕਿ ਨਹੀਂ ਮੂੰਹ ਕੱਸ ਕੇ ਬੰਦ ਦਿੱਤਾ ਗਿਆ ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ ਉਹ ਰਿਕਾਰਡ ਚਲਾਈ ਗਈ ਟੇਪ ਚਲਾਈ ਗਈ ਹੁਣ ਉਹ ਤੜਪਦਾ ਹੈ ਕੋਸ਼ਿਸ਼ ਕਰਦਾ ਹੈ ਮੂੰਹ ਚੋਂ ਆਵਾਜ਼ ਕੜਨਾ ਪਰ ਮੂੰਹ ਬੰਨੇ ਹੋਇਆ ਹੈ ਉਹਦੇ ਰੋਂਗਟੇ ਖੜੇ ਹੋ ਗਏ ਸਰੀਰ ਦੇ ਸਾਰੇ ਰੌਣਕਿਆਂ ਦੇ ਚੋਂ ਕੋ ਆਵਾਜ਼ ਆੜ ਲੱਗਦੀ ਇੱਕ ਸਾਇੰਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ ਡੰਗ ਰਹਿ ਗਿਆ ਫਿਰ ਗੱਲ ਸਪਸ਼ਟ ਹੋ ਗਈ ਰੋਮ ਰੋਮ ਜੈ ਰਸਨਾ ਗੁਰਮੁਖ ਰੋਮ ਰੋਮ ਹਰਦੇ ਆਵੇ ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪਹਿ ਜਾਂਦੀ ਹੈ ਪਿੱਛੋਂ ਜਜ਼ਬੇ ਦਾ ਹੜ ਆ ਜਾਂਦਾ ਹੈ ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੇ ਹੋ ਜਾਂਦੀ ਹੈ ਰੋਮ ਰੋਮ ਰਸਨਾ ਵਾ ਭਾਈ ਸਾਹਿਬ ਭਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ جاری ਸੀ ਬਾਡ ਦਾ ਭੋਗ ਪਿਆ ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ ਐਸੇ ਮਨੁੱਖ ਸਰੀਰ ਦੇ ਹੁੰਦੇ ਹੋਇਆ ਸਰੀਰ ਨੂੰ ਰੱਖ ਕੇ ਵੀ ਕਿਦਰੇ ਫਰਮਣ ਕਰ ਸਕਦੇ ਨੇ ਗੁਰੂ ਹਰਾਈ ਸਾਹਿਬ ਜੋ ਥੋੜਾ ਬਹੁਤ ਨਰਾਜ਼ ਹੋਏ ਬਾਬਾ ਰਾਮ ਰਹੇ ਤੇ ਇਕ ਤੇ ਬਤ ਕਰ ਕਰ ਆਮ ਆਤਾ ਉਸਨੇ ਔਰੰਗਜ਼ੇਬ ਨੂੰ ਦਿਖਾਇਆ ਦੂਸਰਾ ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਤੂਲ ਸਰੀਰ ਦੇ ਚੋਂ ਕੱਢ ਲੈਂਦੇ ਸਨ ਛੱਡ ਜਾਂਦੇ ਸਨ ਇਹਨੂੰ ਰਵਿਦਾਸ ਇੰਜ ਕਹਿੰਦੇ ਨੇ ਜਿਉ ਜਿਉ ਸਹਿਰ ਕਰੇ ਤਿਉ ਬਾਵੇ ਮਹਿਰਮ ਮਹਿਲ ਨਾ ਕੋ ਅਟਾਵੇ ਹਰ ਗ੍ਰਹਿ ਨੇ ਛੱਤਰ ਦੇ ਮੇਰੇ ਮਹਿਰਮ ਨੇ ਮਹਿਰਮ ਕਹਿੰਦੇ ਨੇ ਆਪਣੇ ਤਰਸ ਪਿਆ ਮੈਂ ਰਹਿਮਤ ਹੋਈ ਜਿਹੜੇ ਸਾਰੇ ਬੜਦੇ ਨੇ ਰਹਿਮਤ ਸ਼ਬਦ ਨਹੀਂ ਹੈ ਤਰਸ ਪਿਆ ਮੈਂ ਰਹਿਮਤ ਹੋਈ ਤਰਸ ਖਾਵੇ ਪ੍ਰਮਾਤਮਾ ਨੇ ਪ੍ਰਮਾਤਮਾ ਸਾਡਾ ਆਪਣਾ ਹੋ ਗਏ ਮਹਿਰਮ ਮਹਿਰਮ ਤਰਸ ਪਿਆ ਮੈਂ ਰਹਿਮਤ ਹੋਈ ਸਤਿਗੁਰ ਸੱਜਣ ਮਿਲੇ ਮਹਿਰਮ ਮੈਲ ਨਾ ਕੋ ਅਟਕਾਵੇ ਰਬਦਾਸ ਕਹਿੰਦੇ ਸਭ ਮੇਰੇ ਮਹਿਰਮ ਨੇ ਮੈਨੂੰ ਕਿਸੇ ਵੀ ਗ੍ਰਹਿ ਨਿਛੱਤਰ ਦੇ ਜਾਣ ਵਿੱਚ ਅਟਕ ਨਹੀਂ ਹੈ ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ ਸੂਖਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ ਸ਼ੰਕਰਾਚਾਰੀਆ ਆਦੀ ਸ਼ੰਕਰਾਚਾਰੀਆ ਬਨਾਰਸ ਦਾ ਰਾਜਾ ਗੁਜ਼ਰਿਆ ਸੀ ਆਪਣੇ ਸਰੀਰ ਦੇ ਚੋਂ ਸੂਖਮ ਸਰੀਰ ਕੱਢ ਕੇ ਉਹਦੇ 'ਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ ਲੰਬੀ ਚੋੜੀ ਬੈਸ ਹੋ ਰਹੀ ਸੀ ਮੰਡਨ ਮੇਸ਼ਰ ਨਾਲ ਉਸ ਕਰਕੇ ਇੱਕ ਲੰਮਾ ਚੌੜਾ ਇਤਿਹਾਸ ਹੈ ਅਕਸਰ ਸ਼ੰਕਰਾਚਾਰੀਆ ਨੇ ਇਸ ਤਰ੍ਹਾਂ ਕਰ ਲੈਂਦਾ ਸੀ बाबा राम रहे ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ ਇੱਕ ਦਿਨ ਪਤਨੀ ਨੂੰ ਕਹਿਣ ਲੱਗੇ ਮੈਂ 7 ਦਿਨਾਂ ਬਾਅਦ ਆਵਾਂਗਾ ਸ਼ਾਮ ਤੱਕ ਨਹੀਂ ਜਿਵੇਂ ਮੈਂ ਘੰਟੇ ਦੋ ਘੰਟੇ ਚਾ ਜਾਣਾ ਇਸ ਤਰ੍ਹਾਂ ਨਹੀਂ ਤੂੰ 7 ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੀ ਸੂਖਸ਼ਮ ਸਰੀਰ ਦਾ ਸੰਬੰਧ ਟੁੱਟ ਗਿਆ ਉਹ ਨਹੀਂ ਹੈ ਅਸਤੂਲ ਹੈ ਮਸੰਦ ਜੋ ਖਾਰ ਖਾਂਦੇ ਸਨ RAM RAJ ਤੇ ਕੇ ਸੋਚਦੇ ਸਨ ਇਹਦੇ ਹੁੰਦੇ ਆ ਗੁਰੂ ਬਲਣਾ ਸਾਡਾ ਬੜਾ ਔਖਾ ਹੈ ਇਹਨੂੰ ਖਤਮ ਕਰੀਏ ਤੋਂ ਪਤਾ ਕੀ ਹੈ ਚੀਤਾ ਸਜਾ ਲਈ ਅਰਥੀ ਬਣਾ ਲਈ ਤੇ ਲਿਟਾ ਦਿੱਤਾ RAM RAJ ਨੂੰ ਲੈ ਜਾਣ ਲੱਗੇ ਪਤਨੀ ਰੋਂਦੀ ਪਈਏ ਬਈ ਉਹਨਾਂ ਨੇ ਕਿਹਾ ਸਤਵੇਂ ਦਿਨ ਮੈਂ ਆ ਜਾਣਾ ਕੋ ਇਸ ਤਰ੍ਹਾਂ ਕਰਦੇ ਹੁੰਦੇ ਨੇ ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਹੇ ਉਹ ਤੜਪਦੀ ਰਹਿ ਗਈ ਉਹ ਲੈ ਗਏ ਸ਼ਮਸ਼ਾਨਦਾਰ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਉਦੋਂ ਸੂਕਸ਼ਮ ਸਰੀਰ ਵਾਪਸ ਆਇਆ ਕਿ ਜਦ ਖਬਰ ਪਹੁੰਚ ਗਈ ਉਹਨਾਂ ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਅੱਧੇ ਤੋਂ ਜ਼ਿਆਦਾ ਜਲ ਗਿਆ ਸੀ ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ RAM RAAY ਐ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਜਲਾਇਆ ਕੱਲ੍ਹ ਗਈ ਘੜਫਾਂ ਨੂੰ ਜ਼ਿੰਦਾ ਜਲਾਇਆ ਇਹ ਇਤਿਹਾਸ ਹੈ ਇਹ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਰਾ ਦੋਂਦੇ ਜਿੰਦਾ ਜਲ ਗੁਸ਼ਟ ਹੋ ਗਏ ਸੀ ਬੜੇ ਜ਼ਾਲਮ ਹੋ ਗਏ ਸੀ ਰਾਮਰਾਇ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ ਨਿਰਲੇਪ ਹੋ ਜਾਂਦਾ ਸੀ ਇਸ ਤਰ੍ਹਾਂ ਦੇ ਬੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ ਮਨਸੂਰ ਨੂੰ ਸੂਲੀ ਤੇ ਚੜਾਇਆ ਜਾ ਰਿਹਾ ਹੈ ਉਸ ਕੋਰਾਂ ਦਾ ਗਿਰੇ ਬੰਦ-ਬੰਦ ਘਟੇ ਜਾ ਰਹੇ ਨੇ ਮਨ ਹੀ ਸੰਗਦੇ ਪਾਠ ਕਰਦੇ ਪਾਠ ਕਰਦੇ ਉਬਲਦੀ ਦੇਖਦੇ ਚ ਬੈਠੇ ਨੇ ਤਤੀ ਤਵੀ ਤੇ ਬੈਠਨੇ ਗੁਰੂ ਅਰਜਨ ਦੇਵ ਜੀ ਕਹਿੰਦਣ ਆਗਿਆ ਮੇ ਬੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਬਿਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ ਜਿਤਨੇ ਚਿੰਤਕ ਇਸ ਸਰੀਰ ਦੇ ਨਾਲ ਲਿਪਾਏ ਮਾਣੇ ਮਨ ਇਹ ਸਰੀਰ ਮਿਲਦਾ ਰਹੇਗਾ ਮਿਲਦਾ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਦਾਂ ਆਵੇ ਜਾਏ ਤੇ ਦੁੱਖ ਸੁਖ ਦੇ ਚ ਜਨਮ ਬੀਤਿਤ ਕਰਦਾ ਰਹੇਗਾ ਜਮੇਗਾ ਮਰੇਗਾ ਕਰਾਂ ਕਰੇ ਦੁੱਖ ਭੋਗੇਗਾ ਸੁਖ ਵੀ ਭੋਗੇਗਾ ਕਦੀ ਦਿਨ ਤੇ ਕਦੀ ਰਾਤ ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ ਜੋਤੀ ਜੋਤ ਰਲੀ ਜੇ ਦਿਨ ਸੋਕਸ਼ਮ ਸਰੀਰ ਜੋ ਜੋਤ ਹੈ ਪ੍ਰਮਾਤਮਾ ਦੇ ਚ ਲੀਨ ਹੋ ਜਾਏ ਉਸ ਤੋਂ ਪਹਿਲੇ ਰਹੇ ਤੇ ਚੱਲਦਾ ਰਹਿਣਾ ਭਾਰਤ ਵਿੱਚ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਾਰ ਨੇ ਸਭ ਤੋਂ ਵੱਡਾ ਦੁੱਖ ਜਨਮ ਜੰਮ ਜੰਮ ਮਰੇ ਮਰੇ ਫਿਰ ਜੰਮੇ ਬਹੁਤ ਸਜ਼ਾ ਹੈ ਪਿਆ ਦੇ ਸੁਨਮੇ ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜੰਮਦਾ ਹੈ ਮਰਦਾ ਹੈ ਜੰਮਦਾ ਹੈ ਮਰਦਾ ਪ੍ਰਭ ਜਨਮ ਮਰਨ ਨੇ ਵਾਰ ਆਰ ਪਰਿਓ ਦਵਾਰ ਤੇ ਉਧੋਂ ਆਉਂਦਾ ਹੈ ਜਦ ਧੰਨ ਨਾਭੀ ਤੱਕ ਪਹੁੰਚਦੀ ਹੈ 나ਖ ਬੂਰੀ ਖੁੱਲ ਜਾਂਦੀ ਹੈ ਸਰੀਰ ਜ਼ਿੰਦਾ ਰਹਿੰਦਾ ਹੈ ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ ਕਾਮਨਾਵਾਂ ਦੀ ਮੌਤ ਹੋ ਜਾਂਦੀ ਹੈ ਗਿਆਨੀ ਸੰ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਜੀਵਨ ਮੁਕਤ ਪੁਰਸ਼ ਦੇ ਬਾਰੇ ਦੱਸਿਆ ਉਹ ਪੁਰਸ਼ ਜਿਹਨਾਂ ਨੂੰ ਇਸ ਜੀਵਨ ਦੀ ਪਰਵਾਹ ਨਹੀਂ ਹੁੰਦੀ ਉਹ ਸਰੀਰ ਤੇ ਰੱਖਦੇ ਆ ਲੇਕਿਨ ਉਹਨਾਂ ਦੀ ਤਾਲਮੇਲ ਰੱਬ ਦੀ ਯਾਦ ਦੇ ਨਾਲ ਜਿਹੜੀ ਹੈ ਉਹ ਬੈਠਦੀ ਹੈ ਉਹਨਾਂ ਨੂੰ ਰੱਬ ਦੀ ਯਾਦ 'ਚ ਸਕੂਨ ਆਉਂਦਾ ਹੈ ਆਨੰਦ ਮਿਲਦਾ ਹੈਗਾ ਉਹਨਾਂ ਦੇ ਰੋਮ ਰੋਮ ਵਿੱਚ ਰੱਬ ਵੱਸਦਾ ਹੈ ਫਿਰ ਉਹ ਜਗਤ ਦੀ ਪਰਵਾਹ ਨਹੀਂ ਕਰਦੇ ਨਾ ਹੀ ਉਹ ਇਹ ਪਰਵਾਹ ਕਰਦੇ ਕਿ ਉਹਨਾਂ ਦੇ ਸਾਹਮਣੇ ਕੌਣ ਹੈਗਾ ਬਲਕਿ ਜੋ ਰੱਬੀ ਜ਼ੁਬਾਨ ਹੁੰਦੀ ਹੈ ਉਹ ਬੋਲਦੇ ਹੈਗੇ ਇਸ ਤਰ੍ਹਾਂ ਹੀ ਉਹਨਾਂ ਨੇ ਮਨਸੂਰ ਦੇ ਬਾਰੇ ਦੱਸਿਆ ਜਿਹੜਾ ਕਿ ਜੁਨੇਦ ਦਾ ਚੇਲਾ ਸੀਗਾ ਔਰ ਹਰ ਟਾਈਮ ਜਿਹੜਾ ਰੱਬ ਦੀ ਯਾਦ ਚ ਲੀਨ ਰਹਿੰਦਾ ਸੀਗਾ ਤੇ ਇੱਕ ਦਿਨ ਕਿਤੇ ਜਦੋਂ ਰੱਬ ਦੇ ਨਾਲ ਤਾਲ ਮਿਲੀ ਜਾ ਕੇ ਤੇ ਦੁਨੀ ਦੇ ਵਿੱਚ ਉਹਨੇ ਕਹਿ ਦਿੱਤਾ ਅਨਲ ਹਕ ਜੁਨੇਦ ਨੇ ਜਦੋਂ ਇਹ ਗੱਲ ਸੁਣੀ ਤੇ ਉਹਨਾਂ ਨੇ ਕਿਹਾ ਕਿ ਬੇਟਾ ਇਹ ਮੇਰੇ ਸਾਹਮਣੇ ਤੂੰ ਗੱਲ ਕਹਿਤੀ ਹੈ ਪਰ ਕਿਸੇ ਹੋਰ ਦੇ ਸਾਹਮਣੇ ਨਾ ਕਹੀਂ ਕਿਉਂਕਿ ਇਥੋਂ ਤੱਕ ਪਹੁੰਚਣ ਲਈ ਇੰਨੀ ਸਮਝ ਵੀ ਚਾਹੀਦੀ ਹੈ। ਹਰ ਕੋਈ ਇੰਨੀ ਸਮਝ ਨਹੀਂ ਰੱਖਦਾ ਕਿ ਤੇਰੀ ਇਸ ਗੱਲ ਨੂੰ ਸਮਝ ਸਕੇ। ਤੂੰ ਕਿਸ ਧੁੰਨ ਚ ਕਹਿ ਰਿਹਾ ਹੈ। ਤੇਰੀ ਤਾਲ ਕਿੱਥੇ ਮਿਲੀ ਹੈ ਜਾ ਕੇ ਜਿਸ ਤੋਂ ਤੂੰ ਇਹ ਅਨਲ ਹੱਕ ਕਹਿ ਰਿਹਾ। ਉਹ ਮੈਂ ਤੇ ਸਮਝ ਲਈ ਹੈ। ਪਰ ਹਰ ਕੋਈ ਇੰਨੀ ਬੁੱਧੀ ਨਹੀਂ ਰੱਖਦਾ। ਇਹ ਜਗਤ ਜੜਾਵੈ ਇਹ ਪਾਗਲਾ ਦਾ ਬੇਫਕੂਫਾ ਨ ਭਰਿਆ ਪਿਆਰ ਹੈ। ਔਰ ਇਥੇ ਇਸ ਤਰ੍ਹਾਂ ਦੀ ਗੱਲ ਸੁਣ ਕੇ ਕੋਈ ਤੇਰੀ ਇਸ ਤਾਲ ਤੇ ਬਾਵਾ ਨਹੀਂ ਕਰੇਗਾ ਬਲਕਿ ਤੈਨੂੰ ਸਜ਼ਾ ਦਿੱਤੀ ਜਾਏਗੀ ਔਰ ਉਹੀ ਹੋਇਆ ਕਿ ਜਦੋਂ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਮਨਸੂਰ ਨੇ ਜਦੋਂ ਰੱਬ ਦੀਆਂ ਗੱਲਾਂ ਸ਼ੁਰੂ ਹੋ ਗਈਆਂ ਤੇ ਧੁੰਨ ਦੇ ਵਿੱਚ ਕਹਿਤਾ ਅਨਲ ਹਕ ਇਹ ਸੁਣਦਿਆਂ ਹੀ ਬਾਦਸ਼ਾਹ ਤੈਸ ਚ ਆ ਗਿਆ ਔਰ ਉਹਨੇ ਮਨਸੂਰ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ ਕਿ ਇਹ ਕਾਫਰ ਹੋ ਗਿਆ ਇਹ ਕਹਿ ਰਿਹਾ ਅਨਲ ਹਕ ਗਵਾਹੀਆਂ ਲਈਆਂ ਗਈਆਂ 16 ਦਿਨ ਉਸਤੇ ਮੁਕਦਮਾ ਚੱਲਿਆ ਜਦੋਂ 16ਵੇਂ ਦਿਨ ਸੂਲੀ ਤੇ ਚੜਾਇਆ ਜਾਣਾ ਸੀ ਉਸ ਦਿਨ ਜਨੀਦ ਗਏ ਕੋਲ ਔਰ ਪੁੱਛਿਆ ਕਿ ਤੈਨੂੰ ਮੈਂ ਕਿਆ ਸੇਗਾ ਨਾ ਕਿ ਅਨਲ ਹਕ ਨਹੀਂ ਕਹਿਣਾ ਤੂੰ ਕਸਮ ਖੁਦਾ ਦੀ ਖਾ ਕੇ ਤੂੰ ਫਿਰ ਅਨਲ ਹਕ ਕਹਿ ਤੈ ਮਨਸੂਬਾ ਨਿਰੜਾ ਜਵਾਬ ਦਿੱਤਾ कि मैं अनल हक नहीं किया ये रब ने अनल हक किया है मंसूर ते किधोंदा मर गया मंसूर दी ते ਹੁਣ ਜਾਨਤ ਹੀ ਨਹੀਂ ਉਹਦੀ ਇਹ ਕਲਮੇ ਸੁਣ ਕੇ ਜੁਨੇਦ ਨੇ ਕਿਹਾ ਤੂੰ ਸਹੀ ਕਹਿਨੇ ਤੂੰ ਅਨਲ ਹਕ ਨਹੀਂ ਕੀਤਾ ਪਰ ਇਹ ਪਾਗਲਾਂ ਦੀ ਬੀੜ ਜਿਹੜੀ ਗੱਲ ਕੀਤੀ ਇਹਨੂੰ ਸਮਝਣੇ ਲਈ ਉਨੀ ਬੁੱਧੀ ਵੀ ਚਾਹੀਦੀ ਉਨੀ ਸਮਝ ਵੀ ਚਾਹੀਦੀ ਹੈ ਇਹਨਾਂ ਕੋਲੋਂ ਨਹੀਂ ਹੈ ਪਰੇਗਲ ਹਕੀਕਤ ਹੈ ਜਿਹੜੇ ਹਰ ਟਾਈਮ ਰੱਬ ਦੀ ਯਾਦ ਚ ਲੀਨ ਰਹਿੰਦੇ ਹੈਗੇ ਇਸ ਜਗਤ ਨੂੰ ਉਹਨਾਂ ਦੀਆਂ ਗੱਲਾਂ ਸਮਝ ਨਹੀਂ ਆਉਂਦੀਆਂ ਹੈਗੀਆਂ ਇਹੜਾ ਜਗਤ ਹੈ ਇਹ ਦੋ ਤਰ੍ਹਾਂ ਦੇ ਪੁਰਸ਼ਾਂ ਨੂੰ ਕਬੂਲ ਨਹੀਂ ਕਰਦਾ ਇੱਕ ਤੇ ਪਾਗਲ ਕਿਉਂਕਿ ਉਹਨਾਂ ਦੀ ਤਾਲਮੇਲ ਨਹੀਂ ਬੈਠਦੀ ਉਹਨਾਂ ਦੀ ਬੁੱਧੀ ਸਮਾਜ ਤੋਂ ਥੱਲੇ ਹੁੰਦੀ ਤੇ ਦੂਸਰੇ ਜਿਹੜੇ ਸੰਤ ਹੈ ਉਹਨਾਂ ਨੂੰ ਵੀ ਕਬੂਲ ਨਹੀਂ ਕਰਦਾ ਕਿਉਂਕਿ ਉਹਨਾਂ ਦੀ ਜੜੀ ਬੁੱਧੀ ਹੁੰਦੀ ਆ ਉਹ ਸਮਾਜ ਤੋਂ ਉੱਤੇ ਹੁੰਦੀ ਆ ਉਹਨਾਂ ਦੀ ਜਿਹੜੀ ਗੱਲ ਹੁੰਦੀ ਆ ਉਹ ਸਮਾਜ ਦੀ ਬੁੱਧੀ ਤੋਂ ਉੱਤੇ ਹੁੰਦੀ ਆ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਇਸ ਲਈ ਜਗਤ ਦੋ ਤਰ੍ਹਾਂ ਦੇ ਲੋਕਾਂ ਨੂੰ ਪਸੰਦ ਨਹੀਂ ਕਰਦਾ ਔਰ ਉਹੀ ਹੋਇਆ ਮਨਸੂਰ ਦੇ ਨਾਲ ਕਿ ਉਹਨੂੰ ਅਨਲਹਕ ਕਹਿਣ ਤੇ ਸੂਲੀ ਦੇ ਚੜਾ ਦਿੱਤਾ ਗਿਆ ਕਿਉਂਕਿ ਉਹ ਨਹੀਂ ਸਮਝ ਨਹੀਂ ਸੀ ਰੱਖਦੇ ਜਿੱਥੇ ਉਹਨੇ ਕਿਹਾ ਉਹ ਉਹਨੀ ਬੁੱਧੀ ਨਹੀਂ ਸੀ ਰੱਖਦੇ ਕਿ ਉਹਦੀ ਇਸ ਸ਼ਰਧਾ ਨੂੰ ਸਮਝ ਸਕਦੇ ਜਿਸ ਤੋ ਤੱਕ ਪਹੁੰਚਿਆ ਉਹਦੇ ਉਹ ਗੋਲ ਸਮਝ ਸਕਦੇ ਹੋ ਇਹ ਸ਼ਰਧਾ ਲੱਖਾਂ ਚ ਕਰੋੜਾਂ ਚ ਕਿਸੇ ਇੱਕ ਨੂੰ ਮਿਲਦੀ ਹੈਗੀ ਹੈ ਹਰ ਇੱਕ ਨੂੰ ਨਹੀਂ ਮਿਲਦੀ ਹੈਗੀ ਜਿਹੜਾ ਤਲਬ ਰੱਖਦਾ ਹੈ ਉਹਦੀ ਉਹਨੂੰ ਮਿਲਦੀ ਹੈ ਔਰ ਜਿੰਨੀ ਕੋਈ ਜ਼ਿਆਦਾ ਤਲਬ ਰੱਖੇਗਾ ਉਹਨੂੰ ਉਨੀ ਜਲਦੀ ਮਿਲੇਗਾ ਮੇਰਾ ਤੁਹਾਨੂੰ ਅੱਜ ਦੀ ਕਥਾ ਕੰਜ ਦੀ ਲਗੀ ਕਮੈਂਟਸ ਕਰਕੇ لازਮੀ ਦੱਸਿਓ ਕਿ ਅਗਲਾ ਢੇਰ ਸਾਰਾ ਆਖਿਆ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ হাফেজ